ਪਰਾਲੀ ਸਾੜਨ ਦੇ ਮਾਮਲੇ ਵਿੱਚ ਕਿਸਾਨਾਂ ਉੱਤੇ ਮੁਕੱਦਮੇ ਦਰਜ ਕਰਨ ਅਤੇ ਜੇਲ੍ਹਾਂ ਵਿੱਚ ਭੇਜਣ ਦੇ ਫੈਸਲੇ ਖਿਲਾਫ ਮਾਨਸਾ ਕਚਹਿਰੀ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਪ੍ਰਦਰਸ਼ਨ ਕਰਕੇ ਸਰਕਾਰ ਦੇ ਨਾਂ ਇੱਕ ਮੰਗ ਪੱਤਰ ਦਿੱਤਾ ਗਿਆ। ਵਿਰੋਧ ਪ੍ਰਦਰਸ਼ਨ ਕਰ ਰਹੇ ਕਿਸਾਨ ਆਗੂਆਂ ਨੇ ਕਿਹਾ ਕਿ ਸੁਪਰੀਮ ਕੋਰਟ ਵੱਲੋਂ ਪਰਾਲੀ ਸਾੜਨ ਦੇ ਮਾਮਲੇ ਵਿੱਚ ਕਿਸਾਨਾਂ ਉੱਤੇ ਮਾਮਲੇ ਦਰਜ ਕਰਨ ਦੇ ਨਾਲ ਉਹਨਾਂ ਤੇ ਸਖਤ ਕਾਰਵਾਈ ਕਰਨ ਦੀ ਟਿੱਪਣੀ ਤੇ ਕਿਸਾਨਾਂ ਨੇ ਕਿਹਾ ਕਿ ਸਰਕਾਰ ਕਿਸਾਨਾਂ ਨੂੰ ਯੋਗ ਮਸ਼ੀਨਰੀ ਉਪਲਬਧ ਨਹੀਂ ਕਰਵਾ ਰਹੀ, ਜਿਸ ਕਾਰਨ ਉਹਨਾਂ ਨੂੰ ਮਜਬੂਰੀ ਵੱਸ ਪਰਾਲੀ ਨੂੰ ਸਾੜਨਾ ਪੈਂਦਾ ਹੈ।
ਅੱਜ ਦਾ ਜਿਹੜਾ ਧਰਨਾ ਜੀ ਸਾਡਾ, ਤੁਹਾਨੂੰ ਪਤਾ ਵੀ ਝੋਨੇ ਦਾ ਸੀਜ਼ਨ ਆ ਚੁੱਕਿਆ। Punjab ਦੇ ਵਿੱਚ ਹੜ੍ਹਾਂ ਦੇ ਕਾਰਨ ਵੀ ਜਿਹੜੇ ਕਿਸਾਨੀ ਹੈ ਉਹ ਦੱਬੀ ਹੋਈ ਹੈ। 30% ਦੇ ਕਰੀਬ ਜਿਹੜਾ Punjab ਦਾ ਕਿਸਾਨ ਆ ਉਹ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ। ਦੂਸਰਾ, ਸਰਕਾਰ ਵੱਲੋਂ ਜਿਹੜਾ ਸੁਪਰੀਮ ਕੋਰਟ ਦੀ ਟਿੱਪਣੀ ਤੇ ਕਿਸਾਨੀ ਨੂੰ ਦੱਬਿਆ ਜਾ ਰਿਹਾ ਵੀ ਕਿਸਾਨ ਜਿਹੜੇ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਨੇ। ਸਾਡਾ ਕੋਈ ਸ਼ੌਂਕ ਨਹੀਂ ਵੀ ਅਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਾਈਏ, ਸਾਡੀ ਮਜਬੂਰੀ ਹੈ ਕਿਉਂਕਿ ਸਿੱਲੇ ਮੌਸਮ ਦੇ ਕਾਰਨ 6-6 ਫੁੱਟ ਝੋਨੇ ਦੇ ਜਿਹੜੇ ਕੱਦ ਨੇ ਉਹ ਹੋ ਚੁੱਕੇ ਨੇ ਤੇ ਨਾ ਹੀ ਕੋਈ ਸਰਕਾਰ ਨੇ ਮਸ਼ੀਨਰੀ ਪ੍ਰੋਵਾਈਡ ਕਰਾਈ ਹੈ ਕਿਸਾਨਾਂ ਨੂੰ ਵੀ ਅਸੀਂ ਉਹਨਾਂ ਦੀਆਂ ਗੱਠਾਂ ਬਣਾ ਲਈਏ, ਤੇ ਜੇ ਗੱਠਾਂ ਬਣਦੀਆਂ ਨੇ ਉਹ ਸਮੇਂ ਸਿਰ ਚੁੱਕੀਆਂ ਨਹੀਂ ਜਾਂਦੀਆਂ। ਅਗਲਾ ਜੋ ਬਾਰਿਸ਼ਾਂ ਦੇ ਦੌਰਾਨ ਗਰੀਬ ਲੋਕਾਂ ਦੇ ਘਰ ਡਿੱਗੇ ਸੀ, ਉਹਦਾ ਹਾਲੇ ਤੱਕ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ। ਤੇ ਜਿਹੜਾ ਨਰਮਾ ਹੈ ਆ, ਪਿਛਲੀ ਬਾਰਿਸ਼ ਦੇ ਨਾਲ ਜਿਹੜੇ ਮਾੜੇ ਮੋਟੇ ਨਰਮੇ ਕਿਸਾਨਾਂ ਦੇ ਮੂੰਹ ਲੱਗਦੇ ਸੀ, ਉਹ ਵੀ ਇੱਕ ਲਾਟ ਨਿਕਲ ਗਈ ਨਰਮੇ ਦੇ ਵਿੱਚੋਂ, ਨਰਮੇ ਜਿਹੜੇ ਨੇ ਉਹ ਬਰਬਾਦ ਹੋ ਚੁੱਕੇ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਕਾਰ ਜਿਹੜੀ ਕਿਸਾਨਾਂ ਦੀ ਭਰਪਾਈ ਕਰੇ, ਜਿਹੜੀ ਨਰਮੇ ਦੀ ਫਸਲ ਮਰੀ ਹੈ ਉਹਦਾ ਮੁਆਵਜ਼ਾ ਦੇਵੇ। ਝੋਨੇ ਦੀ ਪਰਾਲੀ ਦੇ ਪ੍ਰਬੰਧਨ ਲਈ ਸਰਕਾਰ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਦਾ ਪ੍ਰਬੰਧ ਕਰਵਾਵੇ, ਕਿਉਂਕਿ ਆਪਣੇ ਇਸ ਏਰੀਏ ਨੂੰ 67 ਮਸ਼ੀਨਾਂ ਅਲਾਟ ਹੋਈਆਂ ਸੀ, ਜਿਹਦੇ ਵਿੱਚੋਂ ਹਲੇ 37 ਪ੍ਰੋਵਾਈਡ ਕਰਾਈਆਂ ਨੇ, 30 ਬਾਕੀ ਨੇ। ਅਸੀਂ ਉਹ ਵੀ ਕਹਿੰਦੇ ਉਹ ਜਿਹੜੀਆਂ ਜਿਹੜੀਆਂ ਮਸ਼ੀਨਾਂ ਰਹਿੰਦੀਆਂ ਨੇ ਉਹ ਪ੍ਰੋਵਾਈਡ ਕਰਾਈਆਂ ਜਾਣ ਤਾਂ ਕਿ ਕਿਸਾਨ ਹੈ ਜਿਹੜੇ ਇਸ ਪਾਸੋਂ ਮੁੜਨ। ਅਗਰ ਇੱਕ ਹੋਰ ਸੀ, ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਟਿੱਪਣੀ ਕੀਤੀ ਸੀ ਝੋਨੇ ਦੀ ਪਰਾਲੀ ਬਾਰੇ, ਤੇ ਨਾਲ ਨਾਲ ਉਹਨਾਂ ਨੇ ਕਿਹਾ ਸੀਗਾ ਵੀ 2500 ਰੁਪਿਆ 5 ਏਕੜ ਤੱਕ ਵਾਲੇ ਕਿਸਾਨ ਨੂੰ ਸਰਕਾਰ ਮੁਆਵਜ਼ਾ ਦੇਵੇ। ਅਗਰ ਜੇ ਫਿਰ ਵੀ ਕਿਸਾਨ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦਾ ਤਾਂ ਅਸੀਂ ਕਹਿੰਦੇ ਹਾਂ ਵੀ ਸਰਕਾਰ ਪਰਚਾ ਕਰ ਸਕਦੀ ਹੈ, ਪਰ ਸਰਕਾਰ ਖਾਲੀ ਹੱਥ ਕਿਸਾਨਾਂ ਦੀ ਧੌਣ ਤੇ ਗੋਡਾ ਧਰ ਕੇ ਦੱਬਣਾ ਚਾਹੁੰਦੀ ਹੈ, ਜੋ ਇਸ ਗੱਲ ਨੂੰ ਅਸੀਂ ਹਰਗਿਜ਼ ਮਨਜ਼ੂਰ ਨਹੀਂ ਕਰਾਂਗੇ। ਜੋ ਮੁਆਵਜ਼ਾ ਮਾਨਯੋਗ ਹਾਈ ਕੋਰਟ ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਐਲਾਨਿਆ 2500 ਰੁਪਇਆ ਏਕੜ, ਉਹ ਕਿਸਾਨਾਂ ਨੂੰ ਦੇਵੇ ਤੇ ਕਿਸਾਨ ਪਰਾਲੀ ਨੂੰ ਅੱਗ ਲਾਉਣ ਨੂੰ ਤਿਆਰ ਨਹੀਂ।
ਜਿਹੜਾ ਸਰਕਾਰ ਨੇ ਲਾਇਆ ਗਾ ਵੀ ਕਿਸਾਨਾਂ ਦੇ ਖੇਤ ਦੇ ਵਿੱਚ ਪਰਾਲੀ ਦੀ ਰਹਿੰਦ ਖੂੰਹਦ ਜਿਹੜੀ ਰਹਿੰਦੀ ਆ ਉਹਨੂੰ ਕਿਸਾਨ ਸਾੜਦੇ ਆ, ਤਾਂ ਇਹ ਸੁਪਰੀਮ ਕੋਰਟ ਵੱਲੋਂ ਫੈਸਲਾ ਦਿੱਤਾ ਗਿਆ ਤਾਂ ਇਹ ਅੱਗ ਨਾ ਲਾਈ ਜਾਵੇ, ਪ੍ਰਦੂਸ਼ਣ ਨਾ ਕੀਤਾ ਜਾਵੇ।
ਜੇ ਕੋਈ ਕਿਸਾਨ ਅੱਗ ਲਾਉਂਦਾ ਹੈ ਤਾਂ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਪਰਚੇ ਦੇ ਕੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਇਹ ਤਾਂ ਮਸ਼ੀਨਾਂ ਦੇਣ ਹਰੇਕ ਪਿੰਡ ਦੇ ਵਿੱਚ ਚਾਰ ਚਾਰ। ਜੇ ਨਹੀਂ ਮਸ਼ੀਨਾਂ ਦੇਣੀਆਂ, ਪਿਛਲੇ ਸਾਲਾਂ ਤੋਂ ਅਸੀਂ ਮੰਗ ਕਰਦੇ ਆਉਂਦੇ ਆ, ਤਾਂ ਸਾਨੂੰ 6000 ਰੁਪਏ ਏਕੜ ਦਾ ਦੇਣ ਇਕੱਠਾ, ਤਾਂ ਅਸੀਂ ਇਹ ਪਰਾਲੀ ਦਾ ਹੱਲ ਅਸੀਂ ਆਪ ਕਢਾ ਸਕੀਏ। ਜੇ ਉਹ ਵੀ ਨਹੀਂ ਦੇਣਾ ਹੈਗਾ, ਫਿਰ ਅਸੀਂ ਕਹਿੰਦੇ ਹਾਂ 150 200 ਰੁਪਇਆ ਬੋਨਸ ਕੁਆਂਟਲ ਮਗਰ ਕਿਸਾਨ ਨੂੰ ਦਿੱਤਾ ਜਾਵੇ। ਅਸੀਂ ਮਜ਼ਦੂਰਾਂ ਤੋਂ ਬਣਾਈਏ, ਅਸੀਂ ਕਿਤੇ ਮਰਜ਼ੀ ਸਿੱਟੀਏ, ਫਿਰ ਤਾਂ ਸਾਡੀ ਜ਼ਿੰਮੇਵਾਰੀ ਹੈ। ਤੇ ਨਹੀਂ ਇਹ ਕੋ ਸਾਨੂੰ ਨਹੀਂ ਦੇਣਾ ਤਾਂ ਸਾਡੇ ਕੋਲੇ ਕੋਈ ਇਹੀ ਹੱਲ ਹੈ, ਫਿਰ ਅਸੀਂ ਅੱਗ ਲਵਾਵਾਂਗੇ, ਕਿਸਾਨਾਂ ਦੇ ਨਾਲ ਖੜਾਂਗੇ, ਪਿੱਛੇ ਨਹੀਂ ਹਟਾਂਗੇ। ਫਿਰ ਪਰਚੇ ਹੁੰਦੇ ਆ, ਪਰਚੇ ਕਰ ਦੇਣ, ਜੇ ਜਿਹੜੇ ਸਿੱਟਣੇ ਜਿਹੜੇ ਸਿੱਟਣ, ਅਸੀਂ ਕਿਸਾਨਾਂ ਦੇ ਨਾਲ ਲਾ ਕੇ ਹਰ ਵਕਤ ਖੜਾਂਗੇ।
ਅੱਜ ਦਾ ਜੋ ਅਸੀਂ ਇਹ ਧਰਨਾ ਦਿੱਤਾ ਹੈ, ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ Punjab ਭਰ ਦੇ ਡੀਸੀ ਹੈੱਡਕੁਆਟਰਾਂ ਤੇ ਅਸੀਂ ਧਰਨੇ ਦੇ ਰਹੇ ਹਾਂ, ਜਿਹਦੇ ਵਿੱਚ ਮੇਨ ਮਸਲਾ ਕਿਸਾਨਾਂ ਦੀ ਪਰਾਲੀ ਨੂੰ ਲੈ ਕੇ ਹੈ ਵੀ ਸੁਪਰੀਮ ਕੋਰਟ ਦੀ ਟਿੱਪਣੀ ਤੇ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਜਾ ਰਿਹਾ ਹੈ, ਜੁਰਮਾਨੇ ਕੀਤੇ ਜਾ ਰਹੇ ਨੇ। ਪਰ ਇਹੀ ਸੁਪਰੀਮ ਕੋਰਟ ਨੇ 2019 ਦੇ ਵਿੱਚ ਬਿਆਨ ਦਿੱਤਾ ਸੀ ਵੀ Punjab ਸਰਕਾਰ 100 ਰੁਪਇਆ ਕੁਆਂਟਲ ਬੋਨਸ ਦੇਵੇ ਤਾਂ ਕਿਸਾਨ ਆਪਦੀ ਪਰਾਲੀ ਦੀ ਰਹਿੰਦ ਖੂੰਹਦ ਦੀ ਸੰਭਾਲ ਕਰੂਗਾ, ਪਰ ਸਰਕਾਰ ਕੋਲੇ ਦੇਣ ਲੈਣ ਨੂੰ ਕੁਛ ਨਹੀਂ, ਕਿਸਾਨ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਤੇ ਨਾਲ ਹੀ ਸਾਡੀ ਅੱਜ ਅਵਾਰਾ ਪਸ਼ੂਆਂ ਦੇ ਹੱਲ ਲਈ ਮੰਗ ਹੈ ਉਹ ਵੀ Punjab ਭਰ ਦੇ ਵਿੱਚ ਕਿੱਡਾ ਨਾਮਵਰ ਗਾਇਕ ਹੈ ਜੋ ਅਵਾਰਾ ਪਸ਼ੂਆਂ ਦੀ ਭੇਟ ਚੜ੍ਹ ਗਿਆ। ਨਿੱਤ ਨਵੀਆਂ ਕੀਮਤੀ ਜਾਨਾਂ ਅਵਾਰਾ ਪਸ਼ੂਆਂ ਕਰਕੇ ਜਾ ਰਹੀਆਂ ਨੇ। ਮਾਨਸਾ ਦੇ ਜ਼ਿਲ੍ਹੇ ਦੇ ਵਿੱਚ ਨਰਮਾ ਬਹੁਤ ਜ਼ਿਆਦਾ ਖਰਾਬ ਹੋਇਆ, ਹਲੇ ਤੱਕ ਕੋਈ ਨਰਮੇ ਤੇ ਸਰਕਾਰ ਨੇ ਮੂੰਹ ਨਹੀਂ ਖੋਲ੍ਹਿਆ ਵੀ ਅਸੀਂ ਕੀ ਮੁਆਵਜ਼ਾ ਦੇਵਾਂਗੇ। ਤੇ ਝੋਨਾ ਜਿਹੜਾ ਚਾਈਨਾ ਵਾਇਰਸ ਦੇ ਨਾਲ, ਹਲਦੀ ਰੋਗ ਦੇ ਨਾਲ ਝੋਨਾ ਵੀ ਘੱਟੋ ਘੱਟ 40 ਮਣ ਤੋਂ ਅੱਗੇ ਝੋਨੇ ਦਾ ਝਾੜ ਨਹੀਂ ਵਧ ਰਿਹਾ। ਇਹ ਅਨੇਕਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਡੀਸੀ ਸਾਹਿਬ ਦੇ ਧਰਨਾ ਦੇਣ ਆਏ ਹਾਂ। ਤੇ ਸਾਡਾ ਅੱਜ ਜੋ ਮੰਗ ਪੱਤਰ ਦੇਣ ਦਾ ਐਲਾਨ ਸੀ, ਸਵੇਰ ਤੋਂ ਹੀ ਅਸੀਂ ਐਲਾਨ ਕੀਤਾ ਸੀ ਵੀ ਡੀਸੀ ਸਾਹਿਬ, ਐਸਐਸਪੀ ਸਾਹਿਬ ਜਾਂ ਖੇਤੀਬਾੜੀ ਚੀਫ, ਤਿੰਨਾਂ ਅਧਿਕਾਰੀਆਂ ਨੂੰ ਅਸੀਂ ਮੰਗ ਪੱਤਰ ਦੇਣਾ ਹੈ। ਜੇਕਰ ਦਿੱਤੇ ਸਮੇਂ ਤੇ ਕੋਈ ਅਧਿਕਾਰੀ ਨਹੀਂ ਆਉਂਦਾ ਤਾਂ ਅਸੀਂ ਡੀਸੀ ਦਫ਼ਤਰ ਦੇ ਗੇਟ ਅੱਗੇ ਜਾ ਕੇ ਇਹ ਪ੍ਰੋਟੈਸਟ ਕਰਾਂਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।